ਸਾਰਾ ਪਾਣੀ ਮਾਰਕੰਡਾ ਦਾ ਆ ਰਿਹਾ ਹੈ, ਸਰਫੇਸ ਤੋਂ ਕਦੀ ਦੇਰ ਚੱਲਦੀ ਹੈ और करंटली मैम काफ़ी
सर तो अभी है सतलुज वाली साइड।
एक इसका प्रपोजल हम बनवा रहे हैं। अगर ये बंद रेज हो जाता है तो मैम काफ़ी हद तक हमें रिलीफ मिलेगा। तो जो कर रहे हैं अपनी ज़मीन नहीं दे पाते। हाँ, वो उसके लिए आप
ਅੱਜ ਮੈਂ ਜਾਇਜ਼ਾ।
ਹਾਂ, ਇੱਥੇ ਅੱਜ ਬਾਦਸ਼ਾਹਪੁਰ ਆਏ ਹਾਂ ਅਸੀਂ। ਸਾਰੇ ਹੀ ਜਿੰਨੇ ਵੀ ਕ੍ਰਿਟੀਕਲ ਪੁਆਇੰਟ ਹੈਗੇ ਉਹ ਦੇਖ ਰਹੇ ਹਾਂ। ਇੱਥੇ ਪਬਲਿਕ ਨਾਲ ਵੀ ਰਾਬਤਾ ਕੀਤਾ ਹੈਗਾ ਤੇ ਪਤਾ ਕੀਤਾ ਹੈਗਾ ਕਿ ਕਿੱਦਾਂ ਦੇ ਬੰਦੋਬਸਤ ਹੈਗੇ, ਤੇ ਨਾਲ ਹੀ ਨਾਲ ਜਿਹੜੀ ਗੌਜ ਰੀਡਿੰਗ ਹੈ, ਪਲੱਸ ਜਿਵੇਂ ਕਿ ਤੁਸੀਂ ਦੇਖ ਵੀ ਰਹੇ ਹੋ ਕਿ ਜਿਹੜਾ ਪਾਣੀ ਦਾ ਲੈਵਲ ਹੈਗਾ, ਲਗਾਤਾਰ ਇਹਦੀ ਮੋਨੀਟਰਿੰਗ ਚੱਲ ਰਹੀ ਹੈ। ਤਾਂ ਇਹੋ ਜਿਹਾ ਤੇ ਪੈਨਿਕ ਦੀ ਕੋਈ ਅ, ਲੋੜ ਨਹੀਂ ਹੈਗੀ। ਸਾਡੀ ਸਾਰੀ ਟੀਮ, ਐਸਡੀਓ, ਐਕਸੀਅਨਸ ਵਗੈਰਾ ਤੇ ਸਾਡੇ ਸਾਰੇ ਅਫਸਰ ਔਨ ਟੋਜ਼ ਹੈਗੇ। ਜੇਕਰ ਜਿੱਥੇ ਵੀ ਪਤਾ ਲੱਗੂਗਾ ਜਾਂ ਕੁਛ ਵੀ ਸਾਡੇ ਕੋਲ ਫੀਡਬੈਕ ਆਂਦਾ ਤਾਂ ਅਸੀਂ ਤੁਹਾਡੇ ਨਾਲ ਸਾਂਝਾ ਵੀ ਕਰਾਂਗੇ। ਤੇ ਡਿਸਟ੍ਰਿਕਟ ਦੇ ਜਿੰਨੇ ਵੀ ਕ੍ਰਿਟੀਕਲ ਪੁਆਇੰਟ ਹੈਗੇ ਉਹ ਸਾਡੇ ਸਾਰੇ ਮੋਨੀਟਰਿੰਗ ਵਿੱਚ ਹੈਗੇ। ਵਿਜ਼ਿਟ ਵੀ ਹੋ ਗਈ ਹੈਗੀ, ਜਿੱਥੇ ਵੀ ਕੋਈ ਕੰਮ ਦੀ ਇਮੀਡੀਏਟ ਲੋੜ ਹੈ ਉਹ ਵੀ ਹੈਗਾ। ਤੇ ਤੁਸੀਂ ਦੇਖ ਵੀ ਰਹੇ ਹੋ ਕਿ ਜੀ ਜਿੱਥੇ ਵੀ ਥੋੜਾ ਵੀਕ ਪੁਆਇੰਟਸ ਹੈਗੇ ਉੱਥੇ ਬੈਗਸ ਵਗੈਰਾ ਬੰਨ੍ਹ ਕੇ ਰੱਖ ਦਿੱਤੇ ਹੈਗੇ। ਕਿਤੇ ਜਿੱਥੇ ਵੀ ਸਾਨੂੰ ਕ੍ਰੇਟਸ ਲਗਾਉਣ ਦੀ ਲੋੜ ਪਈ ਹੈਗੀ, ਉਹ ਵੀ ਸਾਡੀ ਸਾ ਤਿਆਰੀਆਂ ਪੂਰੀਆਂ। ਬਸ ਪਬਲਿਕ ਨੂੰ ਇਹੋ ਹੀ ਅ, ਬੇਨਤੀ ਹੈਗੀ ਕਿ ਆਪਾਂ ਅਫਵਾਹਾਂ ਤੇ ਯਕੀਨ ਨਾ ਕਰੀਏ, ਤੇ ਜੇ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਆਂਦੀ ਹੈ ਤਾਂ ਸਾਡੇ ਨਾਲ ਸਾਂਝਾ ਕਰੋ, ਔਰ ਸਾਡੇ ਕੋਲ ਜੋ ਵੀ ਹੋਊਗਾ ਅਸੀਂ ਵੈਲ ਵਿਦਇਨ ਟਾਈਮ ਤੁਹਾਡੇ ਨਾਲ ਸਾਂਝੀ ਵੀ ਕਰਾਂਗੇ। ਤੇ ਸਾਡੀ ਤਿਆਰੀਆਂ ਪੂਰੀਆਂ ਹੈਗੀ, ਉਹਦੇ ਅਕੋਰਡਿੰਗਲੀ ਸਾਡੀ ਸਾਰੀ ਟੀਮਾਂ ਔਨ ਗਰਾਊਂਡ ਮੋਬਿਲਾਈਜ਼ਡ ਹੈ।
ਕਰੰਟਲੀ ਅਸੀਂ ਬਾਦਸ਼ਾਹਪੁਰ ਵਿਲੇਜ ਦੇ ਵਿੱਚ ਹੈ, ਘੱਗਰ ਦੇ ਬ੍ਰਿਜ ਤੇ। ਆਪਾਂ ਇੱਥੇ ਦੇਖੀਏ, ਕਰੰਟਲੀ ਇਹਦਾ ਜਿਹੜਾ ਬ੍ਰਿਜ ਦਾ ਲੈਵਲ ਹੈਗਾ ਪੱਚੀ ਤੋਂ ਤੀਹ ਫੁੱਟ ਹੈਗਾ ਤੇ ਸਿਰਫ ਇਹਦੇ ਵਿੱਚ ਹਲੇ ਮਾਰਕੰਡਾ ਰਿਵਰ ਜਿਹੜੀ ਹੈਗੀ ਆ ਉਸਦਾ ਹੀ ਪਾਣੀ ਚੱਲ ਰਿਹਾ, ਉਹ ਵੀ ਦਸ ਫੁੱਟ ਚੱਲ ਰਿਹਾ। ਇੱਥੇ ਕੋਈ ਇਸ਼ੂ ਕੋਈ ਹੈ ਨਹੀਂ, ਕੋਈ ਘਬਰਾਉਣ ਦੀ ਲੋੜ ਨਹੀਂ ਹੈਗਾ। ਸਾਰਾ ਸਾਡੇ ਸਟਾਫ ਜੇਈ ਤੋਂ ਲੈ ਕੇ ਮੇਰੇ ਬੇਲਦਾਰ, ਐਸਡੀਓ ਚੌਵੀ ਇੰਟੂ ਸੱਤ ਔਨ ਫੀਲਡ ਹੈਗੇ ਆ। ਡੇਲੀ ਉਹਨਾਂ ਦੇ ਰੋਸਟਰ ਹੈਗੇ ਆ ਤੇ ਔਨ ਚੈੱਕ ਹੈਗਾ, ਔਨ ਵਾਚ ਕਰ ਰਹੇ ਆ, ਲੈਵਲ ਮੋਨੀਟਰ ਕਰ ਰਹੇ ਆ। ਈਵਨ ਕਿ ਘੱਗਰ ਦੇ ਡਾਊਨਸਟ੍ਰੀਮ ਤੇ ਵੀ ਸਾਡਾ ਸਟਾਫ ਡੇਲੀ ਮੋਨੀਟਰ ਕਰ ਰਿਹਾ, ਘੱਗਰ ਦੇ ਅਪਸਟ੍ਰੀਮ ਤੇ ਸਾਡਾ ਸਟਾਫ ਮੋਨੀਟਰ ਕਰ ਰਿਹਾ। ਹਰਿਆਣੇ ਤੋਂ ਜਿਹੜੀ ਡਰੇਨਸ, ਜਿਹੜੀ ਰਿਵਰਸ ਐਂਟਰ ਕਰਦੀਆਂ, ਉਹ ਮੋਨੀਟਰ ਕਰਦੇ ਆ। ਹਿਮਾਚਲ ਤੋਂ ਕੈਚਮੈਂਟ ਜਿਹੜਾ ਹੈਗਾ ਉਹ ਅਸੀਂ ਮੋਨੀਟਰ ਕਰ ਰਹੇ ਹਾਂ। ਤਾਂ ਫਿਲਹਾਲ ਇੱਦਾਂ ਦੀ ਕੋਈ ਇਸ਼ੂ ਨਹੀਂ ਹੈਗੀ ਘਬਰਾਉਣ ਦੀ, ਆਲ is under control.